ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ।
ਅਸੀਂ ਇਸ ਵੇਲੇ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਖੜੇ ਹਾਂ। ਆ ਕੇਂਦਰੀ ਜੇਲ੍ਹ ਪਟਿਆਲਾ ਦਾ ਮੇਨ ਗੇਟ ਹੈ ਤੇ ਇਸ ਪਾਸੇ ਤੁਸੀਂ ਸਾਡੇ ਦੇਖ ਲਓ ਕਿ ਧਰਨਾ ਲੱਗਿਆ ਹੋਇਆ ਹੈ।
ਇਹ ਸਰਕਾਰਾਂ ਇਹ ਜੋ ਕੋਈ ਸੱਚ ਬੋਲਦਾ, ਉਹਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਜੀ।
ਮਾਲਵਿੰਦਰ ਮਾਲੀ ਨੂੰ ਰੋਜ਼ ਸੁਣਦੇ ਆ ਜੀ।
ਅੱਛਾ।
ਸੱਚੀਆਂ ਗੱਲਾਂ ਕਹਿੰਦਾ, ਹਰੇਕ ਨੂੰ ਠੋਕਦਾ ਉਹ। ਭਗਵੰਤ ਮਾਨ ਸਰਕਾਰ ਜੋ ਵੀ ਗਲਤ ਕਰ ਰਹੀ ਹੈ, ਉਹ ਠੋਕਦਾ ਹੈ। ਭਗਵੰਤ ਮਾਨ ਨੂੰ ਗੁੱਸਾ ਵੀ ਉਹਦੀ ਆਵਾਜ਼ ਬੰਦ ਕਰਨੀ ਆਪਾਂ।
ਦੇਖੋ, ਸਰਕਾਰ ਦਬਾਉਣਾ ਚਾਹੁੰਦੀ ਹੈ ਲੋਕਾਂ ਦੇ ਲੋਕਾਂ ਦੀ ਆਵਾਜ਼ ਨੂੰ ਸਰਕਾਰ ਦਬਾਉਣਾ ਚਾਹੁੰਦੀ ਹੈ, ਪਰ ਲੋਕ ਇਹ ਆਵਾਜ਼ ਦਬ ਕੇ ਨਹੀਂ ਰਹਿ ਸਕਦੇ।
ਕੀ ਮਾਲਵਿੰਦਰ ਮਾਲੀ ਉਹਨਾਂ ਦੇ ਲੀਗਲ ਪੱਖ ਕੀ ਹੈ ਉਹਨਾਂ ਦੇ ਸਾਰੀ ਉਹਦਾ?
ਇਹ ਅਸਲ 'ਚ ਰਾਜਨੀਤਿਕ ਭਾਵਨਾਵਾਂ ਭੜਕੀਆਂ ਨੇ, ਇਹ ਕੋਈ ਧਾਰਮਿਕ ਜਾਂ ਉੱਦਾਂ ਨਹੀਂ ਹੈ। ਨਾ ਹੀ ਇਸ ਗੱਲ ਨੂੰ ਵੀ ਅਸੀਂ ਸੁਣਿਆ ਕੁਝ, ਉਹਦਾ ਜ਼ਿਕਰ ਤੱਕ ਨਹੀਂ ਹੈ ਵੀ ਕਿਸ ਗੱਲ ਨਾਲ, ਕਿਸ ਸ਼ਬਦ ਨਾਲ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਭੜਕੀਆਂ ਨੇ।
ਤੋਂ ਗ੍ਰਿਫਤਾਰੀ ਹੋਈ ਹੈ, ਤੁਹਾਨੂੰ ਕਿੰਨਾ ਦਾ ਸਪੋਰਟ ਮਿਲਿਆ ਲੋਕਾਂ ਦਾ?
ਬਹੁਤ ਵੱਡੀ ਪੱਧਰ ਤੇ ਸਪੋਰਟ ਮਿਲ ਰਹੀ ਹੈ ਜੀ। ਸਾਰਿਆਂ ਨੇ ਸਿਆਸਤ ਤੋਂ ਬਖਰੇ, ਸਿਆਸੀ ਬਖਰੇਵਾਂ ਤੋਂ ਉੱਪਰ ਉੱਠ ਕੇ ਹਮਾਇਤ ਕਰਦੇ ਹੈ। ਕੋਈ ਜਥੇਬੰਦੀ ਇਹ ਨਹੀਂ ਰਹੀ ਜਿਹੜੀ ਨੇ ਸਪੋਰਟ ਨਾ ਕਰੀਏ। ਈਵਨ ਸਿਆਸੀ ਪਾਰਟੀਆਂ ਵੀ ਆਮ ਆਦਮੀ ਪਾਰਟੀ ਤੋਂ ਬਿਨਾਂ ਸਾਰੀਆਂ ਸਪੋਰਟ।
ਮਾਲੀ ਸਾਹਿਬ ਨੂੰ ਤੁਸੀਂ ਅੰਦਰ ਮਿਲ ਕੇ ਆਏ ਹੋ, ਕਿੱਦਾਂ ਦੇ ਹਾਲਾਤ ਨੇ ਉਹਨਾਂ ਦੇ?
ਠੀਕ ਹੈ ਜੀ, ਕਾਇਮ ਨੇ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ 'ਚ ਨੇ?
ਬਿਊਰੋਕ੍ਰੇਸੀ ਖੁੱਲ ਖੇਡ ਰਹੀ ਹੈਗੀ ਹੈ। ਸਾਰਾ ਪੰਜਾਬ ਬਿਊਰੋਕ੍ਰੈਟਿਕ ਜਿਹੜੀ ਸਿਸਟਮ ਹੈ ਉਹ ਚਲਾ ਰਿਹਾ ਹੈਗਾ, ਨਾ ਕਿ ਸਿਆਸੀ ਸਿਸਟਮ ਚਲਾ ਰਿਹਾ।
ਅਸੀਂ ਇਸ ਵੇਲੇ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਖੜੇ ਹਾਂ। ਆ ਕੇਂਦਰੀ ਜੇਲ੍ਹ ਪਟਿਆਲਾ ਦਾ ਮੇਨ ਗੇਟ ਹੈ ਤੇ ਇਸ ਪਾਸੇ ਤੁਸੀਂ ਸਾਡੇ ਦੇਖ ਲਓ ਕਿ ਧਰਨਾ ਲੱਗਿਆ ਹੋਇਆ ਹੈ। ਇਹ ਧਰਨਾ ਮਾਲਵਿੰਦਰ ਸਿੰਘ ਮਾਲੀ ਉਹਨਾਂ ਤੇ ਜਿਹੜੀ ਗ੍ਰਿਫਤਾਰੀ ਹੋਈ ਹੈ ਤੇ ਜਿਹੜਾ ਪਰਚਾ ਹੋਇਆ, ਉਸ ਦੇ ਖਿਲਾਫ ਪਟਿਆਲੇ ਦੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਇੱਥੇ ਧਰਨਾ ਲਗਾਇਆ ਗਿਆ। ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਆਏ ਨੇ ਇਸ ਧਰਨੇ ਦੇ ਵਿੱਚ। ਮਾਲਵਿੰਦਰ ਮਾਲੀ ਉਹਨਾਂ ਦੇ ਬ੍ਰਦਰ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਇੱਥੇ ਇਹਨਾਂ ਦੀ ਡਿਮਾਂਡ ਇਹੀ ਹੈ ਕਿ ਪਿਛਲੇ ਜਿਹੜੇ ਪੰਦਰਾਂ ਦਿਨਾਂ ਤੋਂ ਮਾਲਵਿੰਦਰ ਮਾਲੀ ਇਸ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਇੱਥੇ ਇੱਕ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਗਿਆ ਹੈ। ਜਿਸ ਜਾਣਕਾਰੀ ਦੇ ਲਈ ਦੱਸ ਦਈਏ ਕਿ ਮਾਲਵਿੰਦਰ ਮਾਲੀ ਉਹਨਾਂ ਤੇ ਇੱਕ ਪਰਚਾ ਹੋਇਆ ਮੋਹਾਲੀ ਦੇ ਵਿੱਚ ਕਿ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ। ਧਾਰਮਿਕ ਭਾਵਨਾ ਨੂੰ ਭੜਕਾਉਣ ਦਾ ਜਿਹੜਾ ਪਰਚਾ ਹੈਗਾ ਉਹ ਇਸ ਕਰਕੇ ਕੀਤਾ ਗਿਆ ਕਿ ਅਮਿਤ ਜੈਨ ਨਾਂ ਦੇ ਇੱਕ ਕੰਪਲੇਨੈਂਟ ਨੇ, ਜਿਹੜੇ ਕਿ ਐਰੋ ਸਿਟੀ ਮੋਹਾਲੀ ਦੇ ਰਹਿਣ ਵਾਲੇ ਨੇ, ਉਹਨਾਂ ਨੇ ਇਹ ਅਲੈਜ ਕੀਤਾ ਆਪਣੀ ਐਫ ਆਈ ਆਰ ਦੇ ਵਿੱਚ ਕਿ ਮਾਲਵਿੰਦਰ ਮਾਲੀ ਉਹਨਾਂ ਦੇ ਵੱਲੋਂ ਜਿਹੜੀਆਂ ਤਸ਼ਬੀਹਾਂ ਦਿੱਤੀਆਂ ਜਾਂਦੀਆਂ ਨੇ ਰਾਜਨੇਤਾਵਾਂ ਨੂੰ ਜੋ ਹਿੰਦੂ ਦੇਵੀ ਦੇਵਤਿਆਂ ਦੇ ਨਾਲ, ਉਹਦੇ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਆਹਤ ਹੋਈਆਂ ਨੇ ਤੇ ਉਸ ਦੀ ਵਜ੍ਹਾ ਕਰਕੇ ਇਹ ਪਰਚਾ ਕੀਤਾ ਗਿਆ। ਪਰ ਜੋ ਉਹਨਾਂ ਦੇ ਹਿਮਾਇਤੀ ਨੇ ਮਾਲਵਿੰਦਰ ਮਾਲੀ ਉਹਨਾਂ ਦੇ, ਉਹ ਉਹ ਇਹ ਗੱਲ ਕਹਿ ਰਹੇ ਕਿ ਸਿਆਸੀ ਪਰਚਾ, ਤਾਂ ਇਹ ਸਿਆਸੀ ਪਰਚਾ, ਇਹਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਸੱਚ ਨਹੀਂ ਹੈ। ਇਹ ਇਹਨਾਂ ਦਾ ਇਹ ਇਹ ਜਿਹੜਾ ਹੈਗਾ ਉਹਨਾਂ ਦਾ ਕਹਿਣਾ ਹੈਗਾ। ਤੇ ਅਸੀਂ ਇੱਥੇ ਦੱਸ ਦਈਏ, ਆਹ ਤੁਸੀਂ ਦੇਖ ਲਓ ਕਿ ਕਿਸ ਢੰਗ ਦੇ ਨਾਲ ਇੱਥੇ ਪੁਲਿਸ ਲਗਾਈ ਗਈ ਹੈ। ਆਹ ਸਾਰੇ ਪਾਸੇ ਪੁਲਿਸ ਹੈ, ਆਹ ਇਹਨਾਂ ਦਾ ਪ੍ਰਬੰਧ ਹਜੇ ਚੱਲ ਰਿਹਾ ਤੇ ਇਹ ਸਾਰੀ ਪੁਲਿਸ ਦੀ ਨਫਰੀ ਜਿਹੜੀ ਹੈ ਇੱਥੇ ਲਗਾਈ ਗਈ ਹੈ।
ਕਿ ਕਿਵੇਂ ਕਰਕੇ ਇੱਥੇ ਜਿਹੜਾ ਹੈਗਾ ਉਹ ਸਾਰੀ ਪੁਲਿਸ ਇੱਥੇ ਲਾਈ ਗਈ ਹੈ ਤੇ ਇਹ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਦੇ ਖਿਲਾਫ ਜਿਹੜਾ ਅੱਜ ਇੱਥੇ ਪ੍ਰੋਟੈਸਟ ਹੋ ਰਿਹਾ, ਉਹਦੇ ਵਿੱਚ ਕਿਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਹਿਸ਼ਤ ਪਾਉਣ ਦੀ ਇੱਕ ਐਂਗਲ ਹੈਗੀ ਹੈ। ਆਪਾਂ ਇੱਥੇ ਜਿਹੜੇ ਆਏ ਨੇ ਲੋਕ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਵੀ ਕਿੰਨ ਕੀ ਇਹਨਾਂ ਦਾ ਪੱਖ ਹੈਗਾ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਬਠਿੰਡਾ ਜੀ।
ਬਠਿੰਡੇ ਤੋਂ ਆਏ ਹੋ। ਕਿਹੜੀ ਆਰਗੇਨਾਈਜੇਸ਼ਨ ਨਾਲ ਜੁੜੇ ਹੋਏ ਹੋ?
ਅਸੀਂ ਪੱਤਰਕਾਰ ਮੁੰਡਾ ਜੀ, ਯਾਰ ਦੋਸਤ ਆਪਣਾ, ਉਹਦੇ ਨਾਲ ਆਏ ਜੀ।
ਅੱਛਾ, ਉਹਦੇ ਨਾਲ ਆਏ ਹੋ। ਤੇ ਕਿਉਂ ਆਏ ਹੋ ਤੁਸੀਂ ਇੱਥੇ, ਕੀ ਕਰਨ ਆਏ ਹੋ?
ਅਸੀਂ ਮਾਲੀ ਹੱਕ 'ਚ ਆਏ ਜੀ।
ਅੱਛਾ, ਹੱਕ 'ਚ ਆਏ ਹੋ।
ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ ਵੀ ਕਿਉਂ ਤੁਸੀਂ ਕਰ ਰਹੇ ਹੋ ਉਹਨਾਂ ਦੇ ਸਪੋਰਟ, ਕਿਉਂ ਕਰ ਰਹੇ ਹੋ ਜਾਂ ਵਿਰੋਧ ਕਿਉਂ ਕਰ ਰਹੇ ਹੋ ਪੁਲਿਸ ਦੀ ਕਾਰਵਾਈ ਦਾ?
ਜਿਹੜੀਆਂ ਸਰਕਾਰਾਂ ਇਹ ਜੋ ਕੋਈ ਸੱਚ ਬੋਲਦਾ ਉਹਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਜੀ।
ਹੂੰ।
ਕੋਈ ਵੀ ਕਿਸੇ ਕਿਸਮ ਦਾ ਕੋਈ ਬੋਲਦਾ ਗਾ ਸਰਕਾਰਾਂ ਦੇ ਖਿਲਾਫ, ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਇਹ।
ਅੱਛਾ, ਇਹ ਵੀ ਅਮਲ ਉਹੀ ਹੈ ਵੀ ਇਹੀ ਪਰਚਾ ਤਾਂ ਹੀ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਇਹ ਤੁਸੀਂ ਫਿਰ ਜਦੋਂ ਤੱਕ ਰਿਹਾਈ ਨਹੀਂ ਹੁੰਦੀ ਲੱਗੇ ਰਹੋਗੇ?
ਹਾਂਜੀ, ਲੱਗੇ ਰਹਾਂਗੇ।
ਠੀਕ ਹੈ, ਠੀਕ ਹੈ। ਬਾਬਾ ਜੀ ਨੂੰ ਪੁੱਛਦੇ ਹਾਂ। ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ ਤੁਸੀਂ?
ਪਿੰਡ ਮਾਲੋਵਾਲ ਜੀ।
ਹਾਂਜੀ।
ਤੇ ਪਿੰਡ ਬੁੱਗਾ ਕਲਾਂ।
ਅੱਛਾ ਜੀ।
ਸਰਪੰਚ ਆ ਜੀ।
ਤੇ ਤੁਸੀਂ ਕਿਸੇ ਕਿਸੇ ਆਰਗੇਨਾਈਜੇਸ਼ਨ ਨਾਲ ਜੁੜੇ ਹੋ ਜਾਂ ਵੈਸੇ?
ਨਹੀਂ, ਇਸ ਦਾ ਜੀ ਮਤਲਬ ਉਹਦੀ ਆਵਾਜ਼ ਨਾਲ ਜੁੜੇ ਹਾਂ ਮਾਲਵਿੰਦਰ ਮਾਲੀ ਨਾਲ।
ਅੱਛਾ, ਤੁਸੀਂ ਕੀ ਸੁਣਦੇ ਹੋ ਉਹਨਾਂ ਦੀ ਵੀਡੀਓ ਸੁਣਦੇ ਹੋ?
ਮਾਲਵਿੰਦਰ ਮਾਲੀ ਨੂੰ ਰੋਜ਼ ਸੁਣਦੇ ਆ ਜੀ।
ਅੱਛਾ।
ਸੱਚੀਆਂ ਗੱਲਾਂ ਕਹਿੰਦਾ, ਹਰੇਕ ਨੂੰ ਠੋਕਦਾ ਉਹ।
ਹੂੰ।
ਜਿਹੜਾ ਉਹ ਗਲਤ ਕੋਈ ਪ੍ਰਚਾਰ ਕਰ ਰਿਹਾ, ਗਲਤ ਕੋਈ ਮਤਲਬ ਭਗਵੰਤ ਮਾਨ ਸਰਕਾਰ ਜੋ ਵੀ ਗਲਤ ਕਰ ਰਹੀ ਹੈ ਉਹ ਠੋਕਦਾ ਹੈ। ਭਗਵੰਤ ਮਾਨ ਨੂੰ ਗੁੱਸਾ ਵੀ ਉਹਦੀ ਆਵਾਜ਼ ਬੰਦ ਕਰਨੀ ਆਪਾਂ ਨੂੰ। ਉਹਦੀ ਆਵਾਜ਼ ਬੰਦ ਕਰਨ ਵਾਸਤੇ ਜਿਹੜੇ ਗੈਲੇ ਹੋਰ ਆਵਾਜ਼ ਚੱਕਣ ਵਾਲੇ ਨੇ ਉਹ ਵੀ ਡਰ ਜਾਣ, ਡਰਾਉਣ ਵਾਸਤੇ ਮਾਲਵਿੰਦਰ ਮਾਲੀ ਨੂੰ ਇੱਥੇ ਉਹਨਾਂ ਨੇ ਬੰਦ ਕੀਤਾ। ਕੋਈ ਉਹਦੇ ਤੇ ਕੋਈ ਪਰਚਾ ਕਰਨ ਵਾਲੀ ਗੱਲੇ ਨਹੀਂ ਹੈ।
ਹੂੰ।
ਸੱਚ ਦਾ ਹਮੇ ਸੱਚੀ ਗੱਲ ਕਹਿੰਦਾ ਜੀ, ਜਿਹੜੀ ਗੱਲ ਝੂਠਾ ਜੀ, ਝੂਠਾ, ਬਿਲਕੁਲ ਝੂਠਾ।
ਤੁਹਾਨੂੰ ਲੱਗਦਾ ਵੀ ਝੂਠਾ ਪਰਚਾ ਹੋਇਆ? ਹੂੰ।
ਸਰਾਸਰ ਝੂਠਾ ਹੈ, ਦੋ ਰਾਏ ਨੂੰ ਨਾ ਝੂਠਾ ਹੋਵੇ ਹੈ।
ਫਿਰ ਸਰਕਾਰ ਨੂੰ ਤੁਹਾਨੂੰ ਕੀ ਲੱਗਦਾ ਕੀ ਮਜਬੂਰੀ ਪੈ ਗਈ ਆ? ਉਹਨਾਂ ਨੂੰ ਪਤਾ ਨਹੀਂ ਸੀ ਵੀ ਵਿਰੋਧ ਹੋਊਗਾ ਇਸ ਗੱਲ ਦਾ?
ਵੀ ਉਹ ਦੇਖੋ, ਸਰਕਾਰ ਦਬਾਉਣਾ ਚਾਹੁੰਦੀ ਹੈ ਲੋਕਾਂ ਦੇ ਲੋਕਾਂ ਦੀ ਆਵਾਜ਼ ਨੂੰ ਸਰਕਾਰ ਦਬਾਉਣਾ ਚਾਹੁੰਦੀ ਹੈ, ਪਰ ਲੋਕ ਇਹ ਆਵਾਜ਼ ਦਬ ਕੇ ਨਹੀਂ ਰਹਿ ਸਕਦੇ।
ਅੱਛਾ।
ਹਾਂਜੀ ਹਾਂ।
ਤੇ ਹੁਣ ਸਰਕਾਰ ਦੀ ਹਾਲਾਤ ਤੁਸੀਂ ਕਿੱਦਾਂ ਦੇਖਦੇ ਹੋ?
ਉਹ ਸਰਕਾਰ ਦੀ ਮਰਜ਼ੀ ਹੈ ਜੀ, ਆਪਣੇ ਹਾਲਾਤ ਕੀ ਦੇਖਦੇ ਹੁੰਦੇ ਇਸ ਦਾ।
ਸਰਕਾਰ ਖਤਰੇ 'ਚ ਹੈ ਜੀ ਪੂਰੀ ਸਰਕਾਰ ਖਤਰੇ 'ਚ, ਡਾਮਾਡੋਲ ਹੈ।
ਡਾਮਾਡੋਲ ਹੋ ਗਈ। ਕਿਉਂ ਡਾਮਾਡੋਲ ਕਿਉਂ ਹੋ ਗਈ?
ਡਾਮਾਡੋਲ ਕੇ ਜੋ ਇਹਨਾਂ ਨੇ ਕੀਤਾ, ਇਹਨਾਂ ਨੇ ਇੱਕ
ਗਲਤ ਕੰਮ ਕਰਦੇ ਨੇ ਜੀ, ਗਲਤ ਕੰਮ ਕਰਦੇ ਨੇ, ਬਿਲਕੁਲ ਗਲਤ ਹੈ। ਦੇਖੋ, ਕਿਸੇ ਦੀ ਆਵਾਜ਼ ਨੂੰ ਧੱਕੇ ਨਾਲ ਬੰਦ ਕਰਨਾ ਮਾੜੀ ਗੱਲ ਹੈ। ਹੈ ਜੀ, ਲੋਕ ਰਾਜ ਆਪਣਾ, ਸਭ ਨੂੰ ਬੋਲਣ ਦਾ ਹੱਕ ਹੈ, ਬੰਦਾ ਬੋਲ ਸਕਦਾ ਵੀ ਦੁੱਖ ਤਕਲੀਫ ਹੈ ਕਿਤੇ, ਆਪਾਂ ਆਵਾਜ਼ ਉਠਾ ਸਕਦੇ ਹਾਂ, ਆਪਣਾ ਰਾਈਟ ਹੈ ਇਹ।
ਠੀਕ ਆ।
ਹਾਂਜੀ ਹਾਂ।
ਹੂੰ, ਠੀਕ ਹੈ। ਤੋ ਇੱਥੇ ਆਪਣੇ ਨਾਲ ਵੀ ਵਕੀਲ ਸਾਹਿਬ ਵੀ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਓਏ ਸਤਿ ਸ਼੍ਰੀ ਅਕਾਲ ਜੀ, ਇੱਥੇ ਸਾਡੇ ਨਾਲ ਵਕੀਲ ਸਾਹਿਬ ਆਏ ਨੇ, ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ। ਤੁਸੀਂ ਕਿ- ਕਿ ਇਸ ਨੂੰ ਕਿੱਦਾਂ ਦੇਖਦੇ ਹੋ ਜੀ? ਇਹ ਪ੍ਰੋਟੈਸਟ ਕਿਉਂ ਆਰਗੇਨਾਈਜ਼ ਕੀਤਾ ਗਿਆ? ਕੀ ਮਾਲਵਿੰਦਰ ਮਾਲੀ ਉਹਨਾਂ ਦੇ ਲੀਗਲ ਪੱਖ ਕੀ ਹੈ ਉਹਨਾਂ ਦੇ ਸਾਰੀ ਉਹਦਾ?
ਦੇਖੋ, ਲੀਗਲ ਪੱਖ ਤੋਂ ਤਾਂ ਬੋਲਣ ਦੀ ਆਜ਼ਾਦੀ ਦੇ ਉੱਤੇ ਇਹ ਹਮਲੇ ਦੇ ਰੂਪ ਦੇ ਵਿੱਚ ਅਸੀਂ ਲੈ ਲੈ ਰਹੇ ਹਾਂ ਇਹਨੂੰ ਮਾਮਲੇ ਨੂੰ।
ਅੱਛਾ ਜੀ।
ਕਿਉਂਕਿ ਜਿਹੜਾ ਕੋਈ ਬੰਦਾ ਆਪਣੀ ਗੱਲ ਰੱਖ ਰਿਹਾ, ਵਿਸ਼ੇਸ਼ ਨੂੰ ਆਪਣੇ ਤਰਕਪੂਰਨ ਰੱਖ ਰਿਹਾ, ਦੂਸਰੇ ਵੀ ਆਪਦੇ ਪੱਖ ਰੱਖ ਰਿਹਾ, ਜਦੋਂ ਚੈਨਲ ਤੇ ਕੋਈ ਗੱਲਬਾਤ ਹੁੰਦੀ ਹੈ, ਤਾਂ ਜਦੋਂ ਪਾਰਟੀਆਂ ਨੂੰ ਆਪਣੇ ਵਿਸ਼ਲੇਸ਼ਕ ਆਪਦੀ ਗੱਲ ਕਹਿਣ ਦਾ ਹੱਕ ਹੈ, ਤਾਂ ਕੋਈ ਵੀ ਵਿਅਕਤੀ ਆਪਦੀ ਗੱਲ ਰੱਖ ਰਿਹਾ, ਉਹਦੇ ਵਿੱਚ ਇਤਰਾਜ਼ ਕੀ ਹੈ?
ਹੂੰ
ਇਸ ਗੱਲ ਕਰਕੇ ਉਹਨੂੰ ਟਾਰਗੇਟ ਕਰਕੇ, ਤੇ ਜਿਹੜੇ ਜਿਹੜਾ ਇਹਦਾ ਕੰਪਲੇਨੈਂਟ ਵੀ ਆ, ਉਹ ਖੁਦ ਰਾਜਨੀਤਿਕ ਮੈਂਬਰ ਹੈ ਆਮ ਆਦਮੀ ਪਾਰਟੀ ਦਾ ਮੌਜੂਦਾ, ਤੇ ਉਹ ਲਿਖਾ ਵੀ ਇਹੀ ਰਿਹਾ ਗੱਲ ਵੀ ਮੈਂ ਉਹ ਆਮ ਆਦਮੀ ਪਾਰਟੀ ਦਾ ਫਲਾਨਾ ਜਿਹੜੀ ਹੈਗਾ ਉਸ ਅਹੁਦੇ ਤੇ ਆਂਗਾ।
ਹੂੰ ਹੂੰ ਹੂੰ
ਤੇ ਉਹਦੀਆਂ ਧਾਰਮਿਕ ਭਾਵਨਾਵਾਂ ਜੇ ਰਾਜਨੀਤਿਕ ਲੋਕਾਂ ਦੀਆਂ ਇਦਾਂ ਧਾਰਮਿਕ, ਇਹ ਅਸਲ 'ਚ ਰਾਜਨੀਤਿਕ ਭਾਵਨਾਵਾਂ ਭੜਕੀਆਂ ਨੇ, ਇਹ ਕੋਈ ਧਾਰਮਿਕ ਜਾਂ ਉੱਦਾਂ ਨਹੀਂ ਹੈ। ਨਾ ਹੀ ਇਸ ਗੱਲ ਨੂੰ ਵੀ ਅਸੀਂ ਸੁਣਿਆ ਕੁਝ, ਉਹਦਾ ਜ਼ਿਕਰ ਤੱਕ ਨਹੀਂ ਹੈ ਵੀ ਕਿਸ ਗੱਲ ਨਾਲ, ਕਿਸ ਸ਼ਬਦ ਨਾਲ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਭੜਕੀਆਂ ਨੇ।
ਹੂੰ
ਤੇ ਜਿਨ੍ਹਾਂ ਦੀਆਂ ਭਾਵਨਾਵਾਂ ਭੜਕਦੀਆਂ ਨੇ, ਉਹਨਾਂ ਨੂੰ ਆਪਣਾ ਟ੍ਰੀਟਮੈਂਟ ਕਰਾਉਣਾ ਚਾਹੀਦਾ।
ਹੂੰ
ਬੈਸਟ ਤਾਂ ਇਹ ਹੈ ਵੀ ਕਿਉਂ ਭੜਕਦੀਆਂ ਨੇ ਭਾਵਨਾਵਾਂ।
ਤੇ ਚਲੋ ਜੇ ਇਹਦੇ ਤੇ ਡੈਮੋਕ੍ਰੈਟਿਕ ਪ੍ਰੋਟੈਸਟ ਹੋ ਰਿਹਾ ਤਾਂ ਤਾਂ ਪਿੱਛੇ ਅਸੀਂ ਦੇਖਦੇ ਹਾਂ ਪੁਲਿਸ ਦੀ ਕਾਫੀ ਨਫਰੀ ਹੈ। ਇਹ ਇਹ ਤੁਸੀਂ ਕੀ ਦੇਖਦੇ ਹੋ ਵੀ ਇਹ ਕੀ ਸਿਗਨੀਫਾਈ ਕਰ ਰਹੀ ਹੈ ਗੱਲ?
ਇਹ ਤਾਂ ਜੀ ਹੁਣ ਜਨਰਲ ਮਾਹੌਲ ਹੀ ਬਣ ਚੁੱਕਿਆ ਵੀ ਕਿਸੇ ਨੂੰ ਬੋਲਣ ਨਹੀਂ ਦੇਣਾ, ਤੇ ਜਿਹੜਾ ਕੋਈ ਗੱਲ ਰੱਖਦਾ, ਜਿਹੜੀ ਉਹਨਾਂ ਦੇ ਮਸਲਾ ਹੈਗਾ, ਜਿੱਡਾ ਐਡੀ ਵੱਡੀ ਗੱਲ ਨਹੀਂ ਹੈ ਜਿੱਡੀ ਵੱਡੀ ਇਹਨੂੰ ਸਰਕਾਰ ਦੀਆਂ ਆਪਣੀਆਂ ਗਲਤੀਆਂ ਕਰਕੇ ਬਣ ਰਹੀ ਹੈ, ਕਿਉਂਕਿ ਟੋਟਲ ਜਿਹੜੀ ਬਿਊਰੋਕ੍ਰੇਸੀ ਦਾ ਲੈਪਸ ਹੈ, ਕੋਈ ਲਾਅ ਐਂਡ ਆਰਡਰ ਦੀ ਜਿਹੜੀਆਂ ਐਡੀਆਂ ਸਿਚੁਏਸ਼ਨਸ ਬਣ ਚੁੱਕੀਆਂ ਨੇ, ਪੰਜਾਬ ਦੇ ਜੋ ਹਾਲਾਤ ਨੇ, ਹਰ ਇੱਕ ਪੱਖ ਤੋਂ ਜਿਹੜੀ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ ਉਹ ਫੇਲ ਹੋ ਰਹੀਆਂ ਨੇ।
ਹੂੰ
ਉਹ ਚਾਹੇ ਆਰਥਿਕ ਪੱਖ ਹੈ, ਚਾਹੇ ਸਮਾਜਿਕ ਪੱਖ ਹੈ, ਚਾਹੇ ਲਾਅ ਐਂਡ ਆਰਡਰ ਦਾ, ਹਰ ਰੋਜ਼ ਲੁੱਟਾਂ ਖੋਹਾਂ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ ਤੇ ਪ੍ਰਸ਼ਾਸਨ ਉਹਨਾਂ ਚੀਜ਼ਾਂ ਤੋਂ ਫੇਲ ਹੈ। ਉਹਦਾ ਧਿਆਨ ਬਦਲਾਉਣ ਲਈ ਜਿਹੜਾ ਬੰਦਾ ਕੋਈ ਉਜਾਗਰ ਕਰਦਾ ਇਹਨਾਂ ਗੱਲਾਂ ਨੂੰ, ਉਹਨੂੰ ਟਾਰਗੇਟ ਕਰਕੇ ਜੇਲ੍ਹਾਂ 'ਚ ਪਾਇਆ ਜਾ ਰਿਹਾ।
ਤਾਂ ਲੀਗਲ ਸਟੈਂਡਿੰਗ ਹੈ ਇਸ, ਮਤਲਬ ਕਿ ਜੋ ਲੀਗਲੀ ਤੁਸੀਂ ਪਰਚਾ ਦੇਖਿਆ, ਐਫ ਆਈ ਆਰ ਦੇਖੀ ਹੈ, ਉਹਦੀ ਲੀਗਲ ਸਟੈਂਡਿੰਗ ਕੀ ਬਣਦੀ ਹੈ? ਕੋਰਟ 'ਚ ਖੜੇਗਾ ਜੀ ਇਹ?
ਨਹੀਂ, ਦੇਖੋ ਉਹ ਅਲੱਗ ਮਸਲਾ, ਜਦੋਂ ਇਹਨਾਂ ਨੇ ਕਿਸੇ ਨੂੰ ਉਲਝਾਉਣਾ ਹੁੰਦਾ ਉਹਦੇ ਉੱਤੇ ਸੌ ਤਰ੍ਹਾਂ ਦੇ ਝੂਠੇ ਕੇਸ ਪਾਏ ਜਾਂਦੇ ਆ। ਕੋਰਟ ਦੇ ਵਿੱਚ ਖੜਨ ਦਾ ਨਹੀਂ ਹੈ, ਇਹ ਲੋਕਾਂ ਦੀ ਕਚਹਿਰੀ ਵਿੱਚ ਖੜਨ ਜਾਂ ਨਾ ਖੜਨ ਦਾ ਮਸਲਾ। ਜਦੋਂ ਕੋਈ ਬੰਦਾ ਬੋਲ ਰਿਹਾ, ਆਪਣੀ ਗੱਲ ਰੱਖ ਰਿਹਾ, ਤਾਂ ਉਹਦੇ ਨਾਲ ਲੋਕਾਂ ਦਾ ਆਉਣਾ ਇਹ ਜ਼ਿਆਦਾ ਵੱਡੀ ਗੱਲ ਹੁੰਦੀ ਹੈ। ਤੇ ਲੋਕਾਂ ਨੂੰ ਆਪਦੀ ਜਿਹੜੀ ਡੈਮੋਕ੍ਰੈਟਿਕ ਸਪੇਸ ਹੈ ਉਹਨੂੰ ਬਚਾਉਣ ਲਈ ਇਹ ਸਾਡੀ ਸਾਰੇ ਸ਼ਹਿਰੀ ਲੋਕਾਂ ਦੀ, ਚਾਹੇ ਲੀਗਲ ਫੀਲਡ ਦੇ ਲੋਕ ਆ, ਚਾਹੇ ਡੈਮੋਕ੍ਰੈਟਿਕ ਰਾਈਟ ਦੇ ਵਿੱਚ ਕੰਮ ਕਰਦੇ ਆ, ਚਾਹੇ ਮਾਸ ਜਥੇਬੰਦੀਆਂ 'ਚ ਕੰਮ ਕਰ ਰਹੇ, ਸਾਰਿਆਂ ਦੀ ਡਿਊਟੀ ਬਣਦੀ ਹੈ ਵੀ ਇਸ ਡੈਮੋਕ੍ਰੈਟਿਕ ਸਪੇਸ ਨੂੰ ਬਚਾ ਕੇ ਰੱਖਿਆ ਜਾਵੇ।
ਪਰ ਤੁਹਾਨੂੰ ਲੱਗਦਾ ਇਹ ਸ਼ੁਭ ਸ਼ਗਨ ਹੈ ਜਿੰਨੇ ਵੀ ਲੋਕ ਇਕੱਠੇ ਹੋ ਰਹੇ ਆ ਮਾਲੀ ਸਾਹਿਬ?
ਇਹ ਚੰਗੀ ਗੱਲ ਹੈ ਜੀ, ਚੰਗੀ ਗੱਲ ਹੈ ਪਟਿਆਲਾ ਵਾਸੀਆਂ ਲਈ, ਆਮ ਲੋਕਾਂ ਲਈ, ਜਿਹੜੇ ਵੀ ਲੋਕ ਨੇ, ਚਾਹੇ ਚੰਡੀਗੜ੍ਹ ਦੇ ਵਿੱਚ ਉਹਨਾਂ ਲਈ ਆਵਾਜ਼ ਉੱਠੀ ਹੈ।
ਹੂੰ
ਇਹ ਇਸ਼ੂ ਇੱਕ ਵਿਅਕਤੀ ਦਾ ਨਹੀਂ ਹੈ, ਇਹ ਸਾਡੇ ਰਾਈਟ ਟੂ ਸਪੀਚ the, right to expression ਦਾ ਜਿਹੜਾ ਇਸ਼ੂ ਹੈ, ਡੈਮੋਕ੍ਰੈਟਿਕ ਰਾਈਟ ਦਾ ਇਸ਼ੂ ਹੈ।
ਧੰਨਵਾਦ ਜੀ। ਸੋ ਇਹ ਵਕੀਲ ਸਾਹਿਬ ਸੀਗੇ ਰਜੀਵ ਕੁਮਾਰ ਰੋਡਬੱਦੀ, ਇਹ ਮਾਲੀ ਸਾਹਿਬ ਦੇ ਬ੍ਰਦਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਜੀ ਹਾਲ ਚਾਲ? ਠੀਕ ਹੈ। ਕਿਵੇਂ ਚੱਲ ਰਿਹਾ ਜੀ ਹੁਣ ਕੈਂਪੇਨ ਸਾਰਾ ਇੱਥੇ ਜਿਹੜਾ ਪ੍ਰੋਟੈਸਟ ਆ, ਕਿੱਦਾਂ ਪਲਾਨ ਕੀਤਾ ਗਿਆ, ਕੀ ਹਿਸਾਬ ਕਿਤਾਬ ਚੱਲ ਰਿਹਾ ਪਰਿਵਾਰ?
ਜਥੇਬੰਦੀਆਂ ਵੱਲੋਂ ਆ ਜੀ, ਸਾਰੀਆਂ ਵੱਲੋਂ।
ਅੱਛਾ।
ਹਾਂ, ਇਹ ਪਰਿਵਾਰ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਕਰ ਰਹੇ ਨੇ ਜੀ ਸਾਰੇ।
ਤੇ ਜਿਸ ਦਿਨ ਤੋਂ ਗ੍ਰਿਫਤਾਰੀ ਹੋਈ ਹੈ ਤੁਹਾਨੂੰ ਕਿੰਨਾ ਦਾ ਸਪੋਰਟ ਮਿਲਿਆ ਲੋਕਾਂ ਦਾ?
ਬਹੁਤ ਬਹੁਤ ਵੱਡੀ ਪੱਧਰ ਤੇ ਸਪੋਰਟ ਮਿਲ ਰਹੀ ਹੈ ਜੀ। ਸਾਰਿਆਂ ਨੇ ਸਿਆਸਤ ਤੋਂ ਬਖਰੇ, ਸਿਆਸੀ ਬਖਰੇਵਾਂ ਤੋਂ ਉੱਪਰ ਉੱਠ ਕੇ ਹਮਾਇਤ ਕਰਦੇ ਆ। ਕੋਈ ਜਥੇਬੰਦੀ ਇਹ ਨਹੀਂ ਰਹੀ ਜਿਹੜੀ ਨੇ ਸਪੋਰਟ ਨਾ ਕਰੀਏ। ਈਵਨ ਸਿਆਸੀ ਪਾਰਟੀਆਂ ਵੀ ਆਮ ਆਦਮੀ ਪਾਰਟੀ ਤੋਂ ਬਿਨਾਂ ਸਾਰੀਆਂ ਸਪੋਰਟ ਤੇ ਨੇ।
ਤੇ ਮਾਲੀ ਸਾਹਿਬ ਨੂੰ ਤੁਸੀਂ ਅੰਦਰ ਮਿਲ ਕੇ ਆਏ ਹੋ, ਕਿੱਦਾਂ ਦੇ ਹਾਲਾਤ ਨੇ ਉਹਨਾਂ ਦੇ?
ਠੀਕ ਹੈ ਜੀ, ਕਾਇਮ ਨੇ, ਚੜ੍ਹਦੀ ਕਲਾ 'ਚ ਨੇ।
ਚੜ੍ਹਦੀ ਕਲਾ 'ਚ ਨੇ?
ਹੂੰ ਫਿਰ ਹੁਣ ਪਰਿਵਾਰ ਨੂੰ ਕਾਫੀ ਪੁੱਛਿਆ ਜਾ ਰਿਹਾ ਸੀਗਾ ਵੀ ਬੇਲ ਲਾਉਣੀ ਹੈ, ਨਹੀਂ ਲਾਉਣੀ, ਕੀ ਤੁਹਾਡਾ ਫੈਸਲਾ?
ਕੈਰੀ ਲਾ ਕੇ ਆਏ ਜੀ ਐਸਐਸਪੀ ਮੋਹਾਲੀ ਲਵੇ।
ਠੀਕ ਹੈ ਜੀ।
ਉਹਨਾਂ ਨੂੰ ਮੈਂ ਆਪਦੇ ਵੱਲੋਂ ਅਰਜ਼ੀ ਦੇ ਕੇ ਆਇਆ, ਉਹਨਾਂ ਨੇ ਲਈ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਕੈਰੀ ਕਰਕੇ ਨਾ ਜਾਂਚ ਕਰਾਂਗੇ।
ਹੂੰ ਤਾਂ ਇਹਨੂੰ ਮਤਲਬ ਕਿ ਉਹ ਉਹ ਪਰਚਾ ਰੱਦ ਕਰਾਉਣ ਵਾਲੇ ਪਾਸੇ ਜਾਓਗੇ?
ਪਰਚਾ ਰੱਦ ਕਰਾਉਣ ਵਾਲੇ, ਪਰਚੇ 'ਚ ਹੈ ਹੀ ਕੁਛ ਨਹੀਂ।
ਹੂੰ ਹੂੰ ਹੂੰ
ਉਹ ਇਹੀ ਗੱਲ ਤੇ ਜ਼ੋਰ ਦਿੰਦੇ ਨੇ ਵੀ ਜੇ ਜ਼ਮਾਨਤ ਕਰਾ ਲਓ ਤੁਸੀਂ, ਉਦਣ ਹੀ ਕਰਾ ਲੈਂਦੇ ਚਾਹੇ।
ਠੀਕ ਆ।
ਤੇ ਪਰ ਅਸੀਂ ਇਹ ਕਿਹਾ ਵੀ ਜ਼ਮਾਨਤ ਨਹੀਂ,
ਤੇ ਟ੍ਰੀਟਮੈਂਟ ਉਹਨਾਂ ਨੂੰ ਸਹੀ ਮਿਲ ਰਿਹਾ ਜੇਲ੍ਹ ਦੇ ਅੰਦਰ?
ਠੀਕ ਹੈ।
ਤੇ ਤੁਹਾਡੀ ਕੀ ਅਪੀਲ ਹੈ, ਜਿੰਨੇ ਵੀ ਪ੍ਰਸ਼ੰਸਕ ਨੇ ਮਾਲੀ ਸਾਹਿਬ ਦੇ ਜਿਹੜੇ ਉਹਨਾਂ ਲਈ ਆਵਾਜ਼ ਚੱਕ ਰਹੇ ਨੇ, ਪਰਿਵਾਰ ਵੱਲੋਂ ਕੀ ਅਪੀਲ ਹੈ ਜੀ?
ਅਸੀਂ ਤਾਂ ਇਹੀ ਹੈ ਵੀ ਬਹੁਤ ਧੰਨਵਾਦ ਕਰਦੇ ਜੀ ਉਹਨਾਂ ਦਾ, ਸਾਰੇ ਜਿੰਨੇ ਵੀ ਸਪੋਰਟਰ ਨੇ ਸਰਕਾਰ ਦੇ ਖਿਲਾਫ ਆਏ ਨੇ, ਸਰਕਾਰ ਨੇ ਕਸੂਤਾ ਕਦਮ ਚੁੱਕਿਆ ਇਹ, ਤੇ ਜਦ ਕਿ ਕੋਈ ਬਣਦਾ ਹੀ ਨਹੀਂ ਸੀ।
ਹੂੰ ਹੂੰ ਪਿੱਛੇ ਹਟੂ ਲੱਗਣ ਲੱਗਦਾ ਸਰਕਾਰ?
ਨਹੀਂ ਹਟੂ ਜੀ, ਫਿਰ ਆਪਾਂ ਵੀ ਨਹੀਂ ਹਟਣ ਵਾਲੇ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ। ਸੋ ਇਹ ਸਨ ਰਣਜੀਤ ਸਿੰਘ ਗਰੇਵਾਲ, ਮਾਲਵਿੰਦਰ ਮਾਲੀ ਉਹਨਾਂ ਦੇ ਬ੍ਰਦਰ। ਅਸੀਂ ਇੱਕ ਵਾਰੀ ਉੱਥੇ ਤੁਹਾਨੂੰ ਪ੍ਰੋਟੈਸਟ ਦਾ ਇੱਕ ਦਿਖਾ ਦਿੰਨੇ ਆ ਕਿ ਆਹ ਇੱਥੇ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਆ, ਤੁਸੀਂ ਦੇਖ ਲਓ ਕਿਸ ਕਿਸਮ ਦੀਆਂ ਤਖਤੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਇੱਥੇ ਸਾਰੇ ਪਟਿਆਲੇ ਦੀ ਸਿਵਲ ਸੁਸਾਇਟੀ ਆ, ਸਾਰੇ ਲੋਕ ਇੱਥੇ ਪਹੁੰਚੇ ਨੇ ਤੇ ਆਹ ਵਿਜ਼ੂਅਲ ਤੇ ਇਹਦੇ ਵਿੱਚ ਦਿੱਤਾ ਗਿਆ ਕਿ ਰਿਹਾਈ ਕੀਤੀ ਜਾਵੇ, ਕੀ ਕਰਨਗੇ ਜੇਲ੍ਹਾਂ ਥਾਣੇ, ਇਹ ਜਿਹੜੀ ਵੀ ਲੈਫਟਿਸਟ ਆਰਗੇਨਾਈਜੇਸ਼ਨਾਂ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ। ਤੇ ਆਪਾਂ ਇਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ।
ਸੰਗਠਨ ਹੈਗਾ ਉਹਦਾ ਦਿੱਲੀ ਦੇ ਸੰਗਠਨ ਨਾਲ ਕੋਈ ਤਾਣ, ਕੋਈ ਰਿਲੇਸ਼ਨਸ਼ਿਪ ਹੈ, ਉਹ ਸੁਖਾਵਾਂ ਹੈਗਾ। ਦੋਹਾਂ ਵਿਚਕਾਰ ਇੱਕ ਖਿੱਚੋਤਾਣ ਹੈ, ਦੋਹਾਂ ਦੀ ਅੰਦਰੂਨੀ ਖਿੱਚੋਤਾਣ ਵੀ ਹੈ, ਦੋਹਾਂ ਦੀ ਬਾਹਰੀ ਖਿੱਚ ਖਿੱਚੋਤਾਣ ਵੀ ਹੈ। ਉਸ ਵਿੱਚ ਭੰਵਰ ਜਿਹੜੀ ਹੈ ਉਸ ਭੰਵਰ ਵਿੱਚ ਪੰਜਾਬ ਫਸਿਆ ਪਿਆ, ਪੰਜਾਬ ਦੀ ਸਿਆਸਤ ਫਸੀ ਪਈ ਹੈ ਔਰ ਐਂ ਕਹ ਲਓ ਪੰਜਾਬ ਦਾ ਪ੍ਰਸ਼ਾਸਨ ਫਸਿਆ ਪਿਆ। ਬਿਊਰੋਕ੍ਰੇਸੀ ਦੇ ਕੋਈ ਹੁਣ ਕੁੰਡਾ ਨਹੀਂ ਹੈਗਾ, ਬਿਊਰੋਕ੍ਰੇਸੀ ਖੁੱਲ੍ਹ ਖੇਡ ਰਹੀ ਹੈਗੀ ਹੈ। ਸਾਰਾ ਪੰਜਾਬ ਬਿਊਰੋਕ੍ਰੇਟਿਕ ਜਿਹੜੀ ਸਿਸਟਮ ਹੈ ਉਹ ਚਲਾ ਰਿਹਾ ਹੈਗਾ, ਨਾ ਕਿ ਸਿਆਸੀ ਸਿਸਟਮ ਚਲਾ ਰਿਹਾ ਜੀ।
ਇਸ ਉਥਲ ਪੁਥਲ ਦਾ ਪੰਜਾਬ ਦੀ ਰਵਾਇਤੀ ਸਿਆਸਤ ਤੇ ਅਸਰ ਹੋਊਗਾ ਕੋਈ?
ਦੇਖੋ, ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਜਿਹੜੇ ਬੰਦੇ ਸਿਆਸਤ ਵਿੱਚ ਸਰਗਰਮ ਨੇ ਉਹ ਹਰ ਗੱਲ ਤੇ ਬੜੀ ਘੋਖਵੀਂ ਨਿਗਾਹ ਰੱਖ ਰਹੇ ਨੇ। ਪੰਜਾਬ ਜੋ ਵੀ ਘਟਨਾਵਾਂ ਵਾਪਰੀਆਂ ਸਿਆਸੀ ਖੇਤਰ ਵਿੱਚ ਉਹਨਾਂ ਦੇ ਸਭ ਦੀ ਨਜ਼ਰ ਹੈਗੀ ਹੈ। ਕਾਂਗਰਸ ਪਾਰਟੀ ਦਾ ਖਾਸ ਤੌਰ ਤੇ ਨਜ਼ਰ ਹੈ, ਕਿਉਂਕਿ ਅਕਾਲੀਆਂ ਦੀ ਜਿਹੜੀਆਂ ਜਿਸ ਤਰ੍ਹਾਂ ਜੜ੍ਹਾਂ ਲੱਗਣੀਆਂ ਚਾਹੀਦੀਆਂ ਸੀ ਪਿਛਲੇ ਦੋ ਸਾਲਾਂ 'ਚ ਉਹ ਨਹੀਂ ਲੱਗ ਸਕੀਆਂ। ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਸੱਤ ਸੀਟਾਂ ਜਿੱਤ ਕੇ ਇਹ ਜੱਗ ਜ਼ਾਹਰ ਕੀਤਾ ਕਿ ਕਾਂਗਰਸ ਪਾਰਟੀ ਅਜੇ ਵੀ ਲੋਕਾਂ 'ਚ ਮੁਕਾਬਲਤਨ ਅਕਾਲੀਆਂ ਦੇ ਮੁਕਾਬਲੇ, ਆਮ ਆਦਮੀ ਪਾਰਟੀ ਦੇ ਮੁਕਾਬਲੇ ਇੱਕ ਵੱਧ ਮਕਬੂਲ ਪਾਰਟੀ ਹੈਗੀ ਹੈ। ਸੋ ਆਮ ਕਾਂਗਰਸ ਪਾਰਟੀ ਨੂੰ ਸਾਰੇ ਆਪਸੀ ਮਤਭੇਦ ਭੁਲਾ ਕੇ, ਸਾਰੀ ਗੁੱਟਬੰਦੀ ਨੂੰ ਭੁਲਾ ਕੇ ਦੋ ਹਜ਼ਾਰ ਜਿਹੜੀਆਂ ਸਤਾਈ ਦੀਆਂ ਚੋਣਾਂ ਹੈਗੀਆਂ ਉਹਨਾਂ ਵਾਸਤੇ ਵੀ ਸੰਗਠਨ ਨੂੰ ਤੇ, ਤੇ ਮਜ਼ਬੂਤ ਕਰਨਾ ਚਾਹੀਦਾ ਹੈਗਾ ਔਰ ਆਪਸੀ ਮਤਭੇਦਾਂ ਨੂੰ ਦੂਰ ਕਰਨਾ ਚਾਹੀਦਾ।
ਮਾਲੀ ਸਾਹਿਬ ਦੀ ਗ੍ਰਿਫਤਾਰੀ ਦੇ ਕਰਕੇ ਸਰਕਾਰ ਦੇ ਫੇਸ ਤੇ ਕੋਈ ਡੈਂਟ ਪਿਆ ਤੇ ਜ਼ਿਕਰ ਪਿਆ ਕਿੰਨਾ?
ਬਹੁਤ ਜ਼ਿਆਦਾ ਪਿਆ ਹੈਗਾ, ਕਿਉਂਕਿ ਗ੍ਰਿਫਤਾਰੀ ਤਾਂ ਅੱਗੇ ਵੀ ਨਜਾਇਜ਼ ਕਰਦੇ ਰਹੇ ਨੇ, ਪਰ ਮਾਲੀ ਸਾਹਿਬ ਵਰਗੀ ਜਿਹੜੀ ਬੇਖੌਫ, ਨਿਧੜਕ, ਨਿਡਰ ਇੱਕ ਆਵਾਜ਼ ਹੈ, ਜੋ ਇੱਕ ਟਿੱਪਣੀਕਾਰ ਦੇ ਵਜੋਂ, ਵਿਸ਼ਲੇਸ਼ਕ ਦੇ ਵਜੋਂ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਜਿੰਨੇ ਉਹ ਮਕਬੂਲ ਹੋਏ ਨੇ, ਵੱਧ ਮਕਬੂਲ ਹੋਏ ਨੇ, ਔਰ ਜੋ ਉਹਦਾ ਪਿਛਲਾ ਸਿਆਸੀ ਇਤਿਹਾਸ ਰਿਹਾ ਵਿਦਿਆਰਥੀ ਜੀਵਨ ਤੋਂ ਲੈ ਕੇ ਪੰਜਾਬ ਦੇ ਜਿਹੜਾ ਖਾੜਕੂ ਦੌਰ ਸੀਗਾ ਉਸ ਦੌਰਾਨ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਜਾਂ ਉਸ ਤੋਂ ਬਾਅਦ ਲਗਾਤਾਰ ਸਿੱਖ ਸਿਆਸਤ ਦੀਆਂ, ਪੰਜਾਬ ਦੀ ਕੁੱਲ ਸਿਆਸਤ ਤੇ ਤੇ ਪੰਜਾਬ ਦੇ ਕੁੱਲ ਜਿਹੜੀ ਮਤਲਬ ਸਮਾਜ ਤੇ ਤਾਣੇ ਬਾਣੇ ਤੇ ਜੋ ਉਹਨਾਂ ਦੀਆਂ ਬੇਖੌਫ, ਬੇ ਬੇਲਾਗ ਤੇ ਨਿਡਰ ਟਿੱਪਣੀਆਂ ਹੈਗੀਆਂ, ਉਹਨਾਂ ਕਰਕੇ ਉਹਨਾਂ ਦਾ ਇੱਕ ਆਪਣਾ ਪਾਠਕਾਂ ਦਾ ਵੀ ਘੇਰਾ ਹੈਗਾ ਤੇ ਸੁਣਨ ਵਾਲਿਆਂ ਦਾ ਵੀ ਘੇਰਾ ਹੈਗਾ, ਜਿਸ ਨੇ ਜਿਸ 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 ਕਰਕੇ ਪੰਜਾਬ ਸਰਕਾਰ ਨੂੰ ਇਹਦਾ ਸਿਆਸੀ ਤੌਰ ਤੇ ਇਹ ਘਾਟਾ ਸਹਿਣਾ ਪਊਗਾ, ਸਿਆਸੀ ਕੀਮਤ ਤਾਰਨੀ ਪਊਗੀ।
ਜੀ, ਸ਼ੁਕਰੀਆ ਡਾਕਟਰ ਸਾਹਿਬ।
ਸੋ ਇਹ ਡਾਕਟਰ ਧਰਮਵੀਰ ਗਾਂਧੀ ਨੇ ਸਾਰਾ ਪੱਖ ਇੱਥੇ ਦੱਸਿਆ ਤੇ ਅਸੀਂ ਇੱਥੇ ਸਾਰਾ ਪ੍ਰੋਟੈਸਟ ਦੇ ਵਿੱਚ ਆਹ ਕੁਝ ਔਰਤਾਂ ਵੀ ਆਈਆਂ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਇਹ ਇੱਥੇ ਇੱਕ ਸਾਰਾ ਮਾਹੌਲ ਆ ਕਿ ਜਿੱਥੇ ਮਾਲਵਿੰਦਰ ਮਾਲੀ ਉਹਨਾਂ ਦੇ ਹੱਕ ਦੇ ਵਿੱਚ ਇੱਥੇ ਧਰਨਾ ਲਾਇਆ ਜਾ ਰਿਹਾ। ਤੋ ਇਹ ਦੇਖਣਾ ਹੋਊਗਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਕੀ ਰੁੱਖ ਅਖਤਿਆਰ ਕਰਦਾ, ਪਰ ਇੱਥੇ ਜਿੱਦਾਂ ਦੀ ਲਾਮਬੰਦੀ ਹੋ ਰਹੀ ਹੈ ਇਹਨਾਂ ਦੀ ਪ੍ਰੋਟੈਸਟ ਦੇ ਖਿਲਾਫ, ਉਹਦੇ ਨਾਲ ਜਿਹੜੀਆਂ ਸਰਕਾਰ ਦੀਆਂ ਸਮੱਸਿਆਵਾਂ ਨੇ ਉਹ ਨਿਰਸੰਦੇਹ ਰੂਪ ਦੇ ਵਿੱਚ ਵੱਧਦੀਆਂ ਨਜ਼ਰ ਆ ਰਹੀਆਂ ਨੇ। ਕੈਮਰਾ ਪਰਸਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਪਟਿਆਲਾ।